ਅੱਥਵਸੇ ਮੈਂ ਉੱਜੜਾ ਜਦੋਂ ਅਸੀਂ ਇਹਨਾਂ ਰਾਹਾਂ ਤੇ ਤੁਰਦੇ ਆ ਇਸ ਰਾਹ ਦੇ ਉੱਤੇ ਤਸੀਹੇ ਵੀ ਨੇ ਜੇੜਾ ਵੀ ਨੇ ਬਹੁਤ ਔਕੜਾਂ ਨੇ ਪਰਿਵਾਰ ਪਿੱਛੜ ਜਾਂਦੇ ਨੇ ਚੁੱਲਿਆਂ 'ਚ ਕਾਹ ਉੱਗ ਜਾਂਦੇ ਨੇ ਵੰਸ਼ ਤੱਕ ਖਤਮ ਹੋ ਜਾਂਦੇ ਨੇ ਪੰਜਾਬ ਦੇ ਲੋਕਾਂ ਨੇ ਤਕਾਤਾ ਐਡਾ ਵੱਡਾ ਕੱਠ ਕਰਕੇ ਵੀ ਅਸੀਂ ਭਾਈ ਸਾਹਿਬ ਅਮਰਿਤਪਾਲ ਸਿੰਘ ਦੇ ਨਾਲ ਹਾਂ ਕੌਡੀਆਂ ਨਸਲਾਂ ਨੂੰ ਬਚਾਉਣ ਲਈ ਉਹਨਾਂ ਨੇ ਵਹੀਰ ਕੱਢੀ ਗੁਰੂ ਨਾਲ ਜੋੜਦੀ ਸੀ ਇਸ ਕਰਕੇ ਅੰਦਰ ਨੇ ਆ ਯੂ ਐਪੀ ਪੀ ਲੱਗੀ ਆ ਨਾ ਜਿਹੜੀ ਆਸ ਕੇਤ ਦਿੰਦੀ ਆ ਵੀ ਟੋਡਾ ਸੂਰਮਾ ਇੰਡੀਅਨ ਸਟੇਟ ਦੇ ਅੱਗੇ ਝੁਕਿਆ ਨਹੀਂ ਹੈਗਾ ਲੈ ਜੁਲਮ ਪੰਥ ਦੀ ਗੱਲ ਕਰਨ ਵਾਲਿਆਂ ਨੇ ਸਹਿਣਾ ਆ ਫੇਰ ਸਰਕਾਰਾਂ ਵੀ ਪੰਥ ਕਰਦੀਆਂ ਦੀ ਹੋਣੇ ਚਾਹੀਦੀਆਂ ਨੇ 2000 ਪਾਈ ਤੇ ਅੰਦਰ ਅੱਪਾ ਸੀਐਮ ਬਣਾ ਕੇ ਭਾਈ ਅਮਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਵਾਂਗੇ। ਬਕਾਲ ਪੁਰਖ ਦੀ ਦਿੱਤੀ ਹੋਈ ਫਤਿਹ ਦੀ ਸਾਜ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ 파ਰਥ ਵਸੇ ਮੈਂ ਉੱਜੜਾਂ ਜਦੋਂ ਅਸੀਂ ਇਹਨਾਂ ਰਾਹਾਂ ਤੇ ਤੁਰਦੇ ਆ ਇਸ ਰਾਹ ਦੇ ਉੱਤੇ ਤਸੀਹੇ ਵੀ ਨੇ ਜੇੜਾਂ ਵੀ ਨੇ ਬਹੁਤ ਔਕੜਾਂ ਨੇ ਪਰਿਵਾਰ ਵਿਛੜ ਜਾਂਦੇ ਨੇ ਚੂਲਿਆਂ 'ਚ ਕਾ ਉੱਗ ਜਾਂਦੇ ਨੇ ਵੰਸ਼ ਤੱਕ ਖਤਮ ਹੋ ਜਾਂਦੇ ਨੇ ਪਰ ਜਿਹੜਾ ਇਸ ਰਾਹ ਤੇ ਤੁਰ ਪੈਂਦਾ ਆ ਉਹਨੂੰ ਅਕਾਲ ਪੁਰਖ ਆਪ ਨੇੜੇ ਲਾਉਂਦਾ ਆ ਗੁਰੂ ਨੇੜੇ ਲਾਉਂਦਾ ਆ ਸੰਗਤ ਨੇੜੇ ਲਾਉਂਦੀ ਆ ਕੋਮ ਨੇੜੇ ਲਾਉਂਦੀ ਆ ਤੇ ਅੱਜ ਮੁਕਤਸਰ ਸਾਹਿਬ ਦੀ ਧਰਤੀ ਤੇ ਪੰਜਾਬ ਦੇ ਲੋਕਾਂ ਨੇ ਤਕਾਤਾ ਐਡਾ ਵੱਡਾ ਇਕੱਠ ਕਰਕੇ ਵੀ ਅਸੀਂ ਭਾਈ ਸਾਹਿਬ ਅਮਰੀਤਪਾਲ ਸਿੰਘ ਨੇ ਨਾਲ ਹਾਂ ਤਕੜੇ ਰਹੋ ਪੰਜਾਬੀਓ ਤਕੜੇ ਹੋਗੇ ਹੰਬੜਾ ਮਾਰੋ ਆਉਣੇ ਆਉਣੇ ਵਾਲਾ ਟਾਈਮ 2027 ਥੋਡੀ ਆ ਜੈ ਜ਼ੁਲਮ ਸਿੱਖਾਂ ਦੇ ਬੱਚਿਆਂ ਨੇ ਸਹਿਣਾ ਆ ਜੈ ਜ਼ੁਲਮ ਪੰਥਦਰਦੀਆਂ ਨੇ ਸਹਿਣਾ ਆ ਜੈ ਜ਼ੁਲਮ ਪੰਥ ਦੀ ਜਲ ਕਰਨੇ ਵਾਲਿਆਂ ਨੇ ਸਹਿਣਾ ਆ ਫਿਰ ਸਰਕਾਰਾਂ ਵੀ ਪੰਥਦਰਦੀਆਂ ਦੀਆਂ ਹੋਣੇ ਚਾਹੀਦੀਆਂ ਨੇ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਬਿੱਤਾ ਗੜੇ ਹੋ ਜੋ ਆਪਣੇ ਪਿੰਡਾਂ ਚ ਕੱਲੇ ਕੱਲੇ ਨੌਜਵਾਨ ਨੇ ਲੀਡਰ ਬਣ ਕੇ ਜ਼ਿੰਮੇਵਾਰੀ ਨਿਭਾਉਣੀ ਆ ਤੀਹਣਾ ਸੱਥਾਂ ਦੇ ਅੰਦਰ ਗੱਲਾਂ ਕਰਨੀਆਂ ਨੇ ਤੁਸੀਂ ਜਿੱਥੇ ਵੀ ਵਿਛਰਦੇ ਹੋ ਇੱਕ ਇਹੋ ਜੀ ਲਹਿਰ ਚਲਾ ਦੇਣੀ ਆ ਵੀ 2027 ਦੇ ਅੰਦਰ ਅੱਪਾ ਸੀਐਮ ਬਣਾ ਕੇ ਭਾਈ ਅਮਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਵਾਂਗੇ ਸਾਬ ਨੂੰ 2 ਸਾਲ ਹੋ ਗਏ ਅੰਦਰ ਉਹ ਕਾਦੇ ਲਈ ਅੰਦਰ ਨੇ ਤੁਹਾਡੀਆਂ ਨਸਲਾਂ ਨੂੰ ਬਚਾਉਣ ਲਈ ਠੀਕ ਹੈ ਉਹਨਾਂ ਨੇ ਵਹੀਰ ਕੱਢੀ ਗੁਰੂ ਨਾਲ ਜੋੜਦੇ ਸੀ ਇਸ ਕਰਕੇ ਅੰਦਰ ਨੇ ਉਹ ਬੱਚਿਆਂ ਨੂੰ ਨਸਿਆਂ ਤੋਂ ਬਾਹਰ ਕਰਦੇ ਸੀ ਜੇ ਸਰਕਾਰਾਂ ਤੋਂ ਜਰੇ ਨਹੀਂ ਗਿਆ ਇਸ ਕਰਕੇ ਉਹਨਾਂ ਨੂੰ ਜੇਲਾਂ ਦੇ ਅੰਦਰ ਕਰਤਾ ਯੂਪਾ ਲਾਤੀ ਉਹਨਾਂ ਦੇ ਥੋੜੇ ਦਿਨਾਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਯੂਪੀਏ ਲੱਗ ਗਈ ਉਹਨਾਂ ਤੇ ਆ ਯੂਪੀਪੀਏ ਲੱਗੀ ਹੈ ਨਾ ਜਿਹੜੀ ਆ ਸੰਕੇਤ ਦਿੰਦੀ ਆ ਬਿਥੋ ਡਾ ਸੂਰਮਾ ਇੰਡੀਆ ਸਟੇਟ ਦੇ ਅੱਗੇ ਝੁਕਿਆ ਨਹੀਂ ਹੈਗਾ। ਉਹ ਅੱਜ ਵੀ ਚੜਦੀ ਕਲਾ 'ਚ ਪਹਿਲਾਂ ਵੀ ਚੜਦੀ ਕਲਾ 'ਚ ਸੀ ਤੇ ਅੱਗੇ ਵੀ ਚੜਦੀ ਕਲਾ 'ਚ ਰਹਿਣਗੇ। ਬਸ ਤਾਕੜੇ ਹੋ ਕੇ ਜ਼ਿੰਮੇਵਾਰੀਆਂ ਨਿਭਾਓ। ਬਾਪੂ ਜੀ ਦੇ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਆਪਾਂ ਸਾਰਿਆਂ ਨੇ ਚੱਲਣਾ ਆ। ਵਾਹਿਗੁਰੂ ਨੇ ਸਾਨੂੰ ਦੁਆਰਾ ਸਪੇਸ ਦਿੱਤੀ ਆ। ਇਸ ਸੁਪੈਸ ਨੂੰ ਛੱਡਣਾ ਨਹੀਂ ਹੈਗਾ ਕਿਉਂਕਿ ਬਾਬਾ ਜੀ ਰਾਜ ਬਿਨਾਂ ਨਾ ਧਰਮ ਚਲਾਇ ਧਰਮ ਬਿਨਾਂ ਸਭ ਬਲੈ ਮਲ ਹੈ ਤਕੜੇ ਹੋ ਤੁਸੀਂ ਬਹੁਤ ਚੜਦੀ ਕਲਾ ਵਾਲੀ ਕੌਮ ਆ ਠੀਕ ਹੈ ਵਾਹਿਗੁਰੂ ਮਿਹਰ ਕਰੂਗਾ ਆਪਾਂ ਫਤੇ ਕਰਾਂਗੇ 2027 ਨੂੰ ਬਾਕੀ ਨਮਾਨੇ ਜੀ ਬੱਚਿਆਂ ਬੋਲਦੇ ਹੋਏ ਕੋਈ ਉੱਚਾ ਨੀਮਾ ਬਾਟ ਬੋਲਿਆ ਗਿਆ ਹੋਵੇ ਤੇ ਮਾਫੀ ਹੋਗਾ ਸੰਗਤ ਮaaf ਕਰੇ ਗੱਜ ਕੇ ਫਤੇ ਜਰੂਰ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ